ਸਾਡੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਮੁੰਡਿਆਂ ਨੂੰ ਮਾਰਦੇ, ਉਹਨਾਂ ਨੂੰ ਸਟਾਰ ਲੱਗਦੇ ਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ, ਸਾਡੇ ਲੀਡਰ ਉਹਨਾਂ ਦੀ ਪਿੱਠ ਥਪਥਪਾਉਂਦੇ ਆ। ਪੰਜਾਬ ਦੀ ਖੇਤੀ ਦੀ ਜਿਹੜੀ ਜ਼ਮੀਨ ਸਾਡੇ ਕੋਲ, ਸਾਨੂੰ ਜ਼ਮੀਨ ਸਾਡੇ ਕੋਲੋਂ ਖੋਹ ਕੇ ਜਿਹੜੀ ਸਾਡੀ ਸਰਦਾਰੀ ਨੂੰ ਚੈਲੰਜ ਕੀਤਾ ਜਾ ਰਿਹਾ। ਜਿੱਦਣ ਸਾਡੇ ਕੋਲ ਜ਼ਮੀਨ ਨਾ ਰਹੀ, ਉਦਣ ਸਾਡਾ ਸੱਭਿਆਚਾਰ ਵੀ, ਸਾਡਾ ਸਭ ਕੁਝ ਖਤਮ ਹੋ ਜਾਣਾ। ਕਿਉਂ ਆ ਜਿਹੜੇ ਹੁਣ ਜਿਹੜੇ ਅਸਲੀ ਕਾਤਲਾਂ ਨੂੰ ਫੜਨ ਦੀ ਬਜਾਏ ਉਹਦਾ ਅਬੋਹਰ 'ਚ ਹੋਇਆ, ਉਹਨਾਂ ਨੂੰ ਛੁਪਾਉਣ ਵਾਸਤੇ ਉਹ ਨਜਾਇਜ਼ ਮੁੰਡੇ ਮਾਰੇ ਗਏ ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਪੁਲਿਸ ਨੂੰ ਸ਼ਾਬਾਸ਼ ਦੇ ਰਹੇ ਆ। ਬੀਬੀ ਨੈਂਸੀ ਜੀ ਹੁਣੇ ਕਹਿ ਕੇ ਗਏ, ਮੈਂ ਇੰਨੇ ਪੰਤਾਲੀ ਦਿਨ, ਪੰਜਾਹ ਦਿਨ, ਇੱਥੇ ਤੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਲੋਕ ਰੁਲਦੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਵੀ ਤੁਸੀਂ ਬਹੁਤ ਵਧੀਆ ਜੀ ਇੰਨੀ ਛੇਤੀ ਆਹ ਕੰਮ ਕਰ ਦਿੱਤਾ ਕਿ ਜੇ ਸਹੀ ਕੰਮ ਕਰਦੀ ਹੋਵੇ ਪੁਲਿਸ ਤੇ ਮੇਰਾ ਖਿਆਲ ਪੰਜਾਬ ਦਾ ਹਾਲਾਤ ਇੱਦਾਂ ਦੇ ਨਾ ਹੁੰਦੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਕੂਮਤੀ ਜ਼ਬਰ ਦੇ ਖਿਲਾਫ ਸਾਰੇ ਜਾਣੇ ਇਕੱਤਰ ਹੋਏ ਜੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ, ਜੁਰਤ ਵਾਲੇ ਹੋ, ਤਾਂ ਕਰਕੇ ਤੁਸੀਂ ਇੱਥੇ ਪਹੁੰਚੇ ਹੋ। ਨਹੀਂ ਤੇ ਜਿੰਨਾ ਪ੍ਰਸ਼ਾਸਨ ਦਾ ਇਹੋ ਜਿਹੇ ਸਮੇਂ ਤੇ ਦਬਾਅ ਹੁੰਦਾ, ਉਹ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਬੰਦ ਕਰਦੇ ਆ, ਕਈ ਤਰ੍ਹਾਂ ਦੇ ਡਰਾਵੇ ਦਿੰਦੇ ਆ। ਪਰ ਤੁਸੀਂ ਫਿਰ ਵੀ ਮੇਰਾ ਖਿਆਲ ਗੁਰੂ ਸਾਹਿਬ ਨੂੰ ਸਮਰਪਿਤ ਜੋ ਜੋ ਗੁਰੂ ਦਾ ਸਿਧਾਂਤ ਆ ਜਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਗੁਰਾਂ ਦੀ ਸੋਚ ਆ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਡਟ ਕੇ ਖੜਨਾ। ਤੇ ਜੋ ਇਹ ਮੇਰਾ ਖਿਆਲ ਹੈ ਕਿ ਹਕੂਮਤਾਂ ਵੀ ਭਲੀ ਭਾਂਤ ਜਾਣਦੀਆਂ ਕਿ ਇਹਨਾਂ ਲੋਕਾਂ ਨੂੰ ਅਸੀਂ ਜੇ ਦਬਾ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਦਬਾਏ ਨਹੀਂ ਜਾ ਰਹੇ, ਕਿਉਂਕਿ ਉਹਨਾਂ ਨੇ ਜੇ ਆਪਾਂ ਦਿੱਲੀ ਮੋਰਚਾ ਲਾਇਆ ਤੇ ਉਦੋਂ ਗੁਰੂ ਮਹਾਰਾਜ ਦੀ ਕਿਰਪਾ ਬੜੀ ਬਖਸ਼ਿਸ਼ ਹੋਈ ਕਿ ਆਪਾਂ ਉਹ ਤਿੰਨ ਕਾਨੂੰਨ ਰੱਦ ਕਰਾਏ। ਪਰ ਉਹੋ ਹੀ ਬਦਲਾ ਉਹ ਜਿਹੜਾ ਉਹਨਾਂ ਦੇ ਹੁਣ ਆਪਣੇ ਕੋਲ ਲੈ ਰਹੇ ਆ, ਉਹ ਆਪਾਂ ਨੂੰ ਪਾੜ ਕੇ ਲੈ ਰਹੇ ਆ, ਵੱਖਰੇ ਵੱਖਰੇ ਧੜੇ ਬਣਾ ਕੇ ਲੈ ਰਹੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਵੀ ਸੋਚਣ ਦੀ ਲੋੜ ਆ। ਬਾਕੀ ਇੱਥੇ ਕਈ ਚੀਜ਼ਾਂ ਇਹੋ ਜਿਹੀਆਂ ਵੀ ਵਿਚਾਰਾਂ ਹੋਈਆਂ ਕਿ ਕਾਨੂੰਨ 'ਚ ਇਹੋ ਜਿਹੀਆਂ ਸੋਧਾਂ ਹੋ ਜਾਣ, ਐਦਾਂ ਹੋ ਜੇ, ਪਰ ਮੈਨੂੰ ਲੱਗਦਾ ਹੈ ਕਿ ਇਸ ਪੰਜਾਬ ਵਾਸਤੇ, ਖਾਸ ਕਰਕੇ ਸਿੱਖਾਂ ਵਾਸਤੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਗੀ। ਇਹ ਲੋਕਤੰਤਰ ਦਾ ਇੱਕ ਮਖੌਟਾ ਵਾ। ਇਹ ਸਾਰਾ ਕੁਛ ਜਿਹੜਾ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ, ਕਿਹੜਾ ਕਾਨੂੰਨ ਇਹਨੂੰ ਕਹਿੰਦਾ ਕਿ ਝੂਠੇ ਐਨਕਾਊਂਟਰ ਕਰਨ ਵਾਸਤੇ, ਕਿਹੜਾ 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 ਕਾਨੂੰਨ ਕਹਿੰਦਾ ਕਿ ਇਹਨਾਂ ਨੂੰ ਪੁਲਿਸ ਹਿਰਾਸਤਾਂ 'ਚ ਮਾਰਿਆ ਜਾਵੇ? ਇਹ ਕਾਨੂੰਨ ਤੋਂ ਬਾਹਰ ਜਾ ਕੇ ਸਾਰਾ ਕੁਛ ਹੋ ਰਿਹਾ, ਕਿਉਂਕਿ ਕਾਨੂੰਨ ਕਨਾਨ ਨਾਂ ਦੀ ਕੋਈ ਚੀਜ਼ ਨਹੀਂ ਗੀ। ਉਹ ਸਾਰੇ ਸਾਡੀ ਜਿਹੜੀ ਹੋਂਦ ਆ ਉਹਨੂੰ ਖਤਮ ਕਰਨਾ ਚਾਹ ਰਹੇ ਆ। ਸਾਡਾ ਜਿਹੜਾ ਵਿਰਸਾ ਵਾ, ਸਾਡਾ ਜਿਹੜਾ ਜੋ ਵੀ ਸਾਡਾ ਕਲਚਰ ਆ, ਸੱਭਿਆਚਾਰ ਆ, ਸਾਰੀਆਂ ਚੀਜ਼ਾਂ ਨੂੰ ਸਾਨੂੰ ਲੁੱਟ ਕੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਖਤਮ ਕਰਕੇ ਉਹ ਆਪਣਾ ਇਹ ਤੋਰੀ ਫੁਲਕਾ ਚਲਾਉਣਾ ਚਾਹ ਰਹੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣ ਦੀ ਲੋੜ ਆ ਕਿ ਜੋ ਉਹ ਉਹ ਤੇ ਕਰਨਾ ਚਾਹ ਰਹੇ ਆ, ਉਹਦੇ ਉਹਦੇ ਵਿੱਚ ਆਪਾਂ ਵੀ ਨਾ ਆਪਣਾ ਯੋਗਦਾਨ ਹੋਵੇ, ਆਪਾਂ ਵੀ ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣੀਏ, ਇੱਕ ਦੂਜੇ ਨੂੰ ਭੰਡਣ ਵਾਸਤੇ, ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ। ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਾਨੂੰਨ ਦੀਆਂ ਕਿਹੜੀਆਂ ਗੱਲਾਂ ਵਾ। ਕਾਨੂੰਨ ਮੇਰਾ ਖਿਆਲ ਹੈ ਕਿ ਕਈ ਸਾਲਾਂ ਤੋਂ ਐਨ ਐਸ ਏ ਕਿਸੇ ਹਿੰਦੁਸਤਾਨ 'ਚ ਨਹੀਂ ਲੱਗਾ, ਮੇਰੇ ਖਿਆਲ ਪੱਚੀ ਤੀਹ ਸਾਲ ਤੋਂ, ਤੇ ਜੇ ਉਹ ਨੌਜਵਾਨਾਂ ਤੇ ਲੱਗਾ ਤੇ ਉਹ ਦੋ ਦੋ ਤਿੰਨ ਤਿੰਨ ਸਾਲ ਤੱਕ ਵਧਾਇਆ ਜਾ ਰਿਹਾ। ਕਾਨੂੰਨ ਆਉਣ ਦੀ, ਕੋਈ ਸੰਵਿਧਾਨ ਦੀਆਂ ਗੱਲਾਂ ਖਾਲੀ ਕਾਗਜ਼ਾਂ 'ਚ ਹੀ ਆ, ਪਰ ਪ੍ਰੈਕਟੀਕਲ ਤੌਰ ਤੇ ਮੇਰਾ ਖਿਆਲ ਲੱਖਾ ਸਿਧਾਣਾ ਜੀ ਇੱਕ ਬੜੀ ਪੰਜਾਬ ਦੀ ਜਾਣੀ ਪਛਾਣੀ ਸ਼ਖਸੀਅਤ ਆ ਕਿ ਜਿਹੜੇ ਉਹ ਪੰਜਾਬ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਲੋਕਾਂ ਨਾਲ ਇਹੋ ਜਿਹਾ ਕੁਝ ਵਾਪਰ ਸਕਦਾ ਤੇ ਆਮ ਲੋਕਾਂ ਨਾਲ ਦਿਨ ਦਿਹਾੜੇ ਰੋਜ਼ ਥਾਣਿਆਂ 'ਚ, ਕਚਹਿਰੀਆਂ 'ਚ ਕੀ ਹੋ ਰਿਹਾ, ਉਹ ਉਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਗਿਣਤੀ 'ਚ ਹੋ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਇਹੋ ਜਿਹੇ ਲੋਕਾਂ ਨਾਲ ਜਿਹੜੇ ਪੰਜਾਬ ਦੀ ਆਵਾਜ਼, ਪੰਜਾਬੀਅਤ ਦੀ, ਕਿਸਾਨੀਆਂ ਦੀ, ਜਵਾਨੀ ਦੀ ਕੋਈ ਮੀਡੀਆ ਦੇ ਥਰੂ ਕਰਨ ਵਾਲਾ ਹੋਵੇ, ਕੋਈ ਨਸ਼ਿਆਂ ਦੇ ਖਿਲਾਫ ਲੜਨ ਵਾਲਾ ਹੋਵੇ ਪਰਮਿੰਦਰ ਸਿੰਘ ਝੋਟੇ ਵਰਗਾ, ਕੋਈ ਬੇਅਦਬੀ ਦੇ ਖਿਲਾਫ ਮੋਰਚਾ ਲਾਉਣ ਵਾਸਤੇ ਬੈਠਾ ਹੋਵੇ ਜਗਜੀਤ ਸਿੰਘ ਵਰਗਾ, ਤੇ ਕਿਸੇ ਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ, ਉਲਟਾ ਕਿ ਉਹਨਾਂ ਨੂੰ ਉਹਨਾਂ ਤੇ ਕੇਸ ਦਰਜ ਕੀਤੇ ਜਾ ਰਹੇ ਆ, ਉਹਨਾਂ ਦੇ ਪਰਿਵਾਰਾਂ ਤੇ ਕੀਤੇ ਜਾ ਰਹੇ ਆ, ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ, ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ। ਪਰ ਗੁਰੂ ਮਹਾਰਾਜ ਬੜੇ ਬੇਅੰਤ ਆ, ਮੇਰਾ ਖਿਆਲ ਹੈ ਕਿ ਦਬਾਈ ਨਹੀਂ ਜਾ ਸਕਦੀ। ਆਪਾਂ ਸਾਰੇ ਜਾਣੇ ਇੱਕ ਹੋਈਏ, ਆਪੇ ਸਾਰੇ ਜਾਣੇ ਹੰਬਲਾ ਮਾਰੀਏ। ਸਾਡੇ ਨੌਜਵਾਨ ਜਿਹੜੇ ਮੀਡੀਆ ਦੇ ਥਰੂ ਪੰਜਾਬ ਦੀ ਗੱਲ, ਸਿੱਖੀ ਦੀ ਗੱਲ ਨੂੰ ਅੱਗੇ ਲੈ ਕੇ ਜਾਣਾ, ਜਾਂ ਜਸਬੀਰ ਸਿੰਘ ਮੁਕਤਸਰ ਵਰਗੇ, ਉਹਨਾਂ ਨਾਲ ਵੀ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ। ਜਿਹੜੇ ਇੱਥੇ ਸਾਡੇ ਸੱਭਿਆਚਾਰ ਨੂੰ ਗੰਧਲਾ ਕਰਦੇ ਆ, ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੇ, ਸਾਡੀ ਨੌਜਵਾਨੀ ਨੂੰ ਗਲਤ ਪਾਸੇ ਲਿਜਾਣਾ ਚਾਹੁੰਦੇ ਆ, ਉਹਨਾਂ ਚੈਨਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਉਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਹੋਣ ਉਹਨਾਂ ਨੂੰ ਬੰਦ ਨਹੀਂ ਕੀਤਾ ਜਾ ਰਿਹਾ। ਤੇ ਜਿਹੜੇ ਕੋਈ ਆਪਣੀ ਕੌਮ ਦੀ, ਆਪਣੇ ਧਰਮ ਦੀ, ਆਪਣੀ ਕਿਸਾਨੀ ਦੀ, ਆਪਣੀ ਜਵਾਨੀ ਦੀ ਗੱਲ ਕਰਦੇ ਹੋਣ, ਉਹਨਾਂ ਦੇ ਪੇਜ ਕਦੋਂ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਸਾਰੀਆਂ ਧਿਰਾਂ ਨੂੰ, ਸਾਰਿਆਂ ਨੂੰ ਆਪਣੇ ਧੜੇਬੰਦੀਆਂ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਨਹੀਂ ਤੇ ਇਹ ਜਿਹੜੇ ਵਰਤਾਰੇ ਆ, ਆ ਬੀਬੀ ਨੈਂਸੀ ਜੀ ਹੁਣੇ ਕਹਿ ਕੇ ਗਏ, ਮੈਂ ਇੰਨੇ ਪੰਤਾਲੀ ਦਿਨ, ਪੰਜਾਹ ਦਿਨ, ਇੱਥੇ ਤੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਲੋਕ ਰੁਲਦੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਤੁਸੀਂ ਤੇ ਜੇ ਬਹੁਤ ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡੇ ਸਿਰ ਤੇ ਮਿਹਰ ਹੱਥ ਭਰਿਆ ਹੱਥ ਰੱਖੇ। ਇਹ ਲੜਾਈ ਬਹੁਤ ਲੰਬੀ ਆ, ਏਡੀ ਛੇਤੀ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਮੁੰਡਿਆਂ ਨੂੰ ਮਾਰਦੇ, ਉਹਨਾਂ ਨੂੰ ਸਟਾਰ ਲੱਗਦੇ ਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ, ਸਾਡੇ ਲੀਡਰ ਉਹਨਾਂ ਦੀ ਪਿੱਠ ਥਪਥਪਾਉਂਦੇ ਆ। ਆ ਜਿਹੜੇ ਹੁਣ ਜਿਹੜੇ ਅਸਲੀ ਕਾਤਲਾਂ ਨੂੰ ਫੜਨ ਦੀ ਬਜਾਏ ਉਹਦਾ ਅਬੋਹਰ 'ਚ ਹੋਇਆ, ਉਹਨਾਂ ਨੂੰ ਛੁਪਾਉਣ ਵਾਸਤੇ ਉਹ ਨਜਾਇਜ਼ ਮੁੰਡੇ ਮਾਰੇ ਗਏ, ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਪੁਲਿਸ ਨੂੰ ਸ਼ਾਬਾਸ਼ ਦੇ ਰਹੇ ਆ ਵੀ ਇਹ ਤੁਸੀਂ ਬਹੁਤ ਵਧੀਆ ਜੀ, ਇੰਨੀ ਛੇਤੀ ਆਹ ਕੰਮ ਕਰ ਦਿੱਤਾ। ਕਿ ਜੇ ਸਹੀ ਕੰਮ ਕਰਦੀ ਹੋਵੇ ਪੁਲਿਸ ਤੇ ਮੇਰਾ ਖਿਆਲ ਪੰਜਾਬ ਦਾ ਹਾਲਾਤ ਇੱਦਾਂ ਦੇ ਨਾ ਹੁੰਦੇ। ਇਸ ਕਰਕੇ ਮੇਰੇ ਸਾਰੇ ਜਿਹੜੇ ਇੱਥੇ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ, ਕਿਸਾਨ ਜਥੇਬੰਦੀਆਂ, ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਤੁਹਾਨੂੰ ਕੋਟਨ ਕੋਟ ਨਮਸਕਾਰ ਕਰਦਾ ਕਿ ਤੁਸੀਂ ਲੜਨ ਵਾਲੇ ਲੋਕ, ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਕਰੇ। ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਲੜਨ ਵਾਲੇ ਲੋਕਾਂ ਦੀ ਪਿੱਠ ਤੇ ਖੜ੍ਹੇ ਹੋ। ਇਹ ਨਾ ਹੋਵੇ ਕਿ ਜੇ ਇਹ ਹਥਿਆਰ ਸੁੱਟ ਕੇ ਤੇ ਫਿਰ ਇਹ ਜਿਹੜੀ ਆਪਣੀ ਹੋਂਦ ਹਸਤੀ ਆ ਉਹ ਤੇ ਮਿਟਾਉਣ ਵਾਸਤੇ ਤੁਰੇ ਆ। ਇਹਨਾਂ ਨੂੰ ਜਿੰਨਾ ਵੀ ਇਹਨਾਂ ਬੀਬੀਆਂ ਬੈਠੀਆਂ ਵਾ, ਇਹਨਾਂ ਦਾ ਵੀ ਵੱਡਾ ਸਹਿਯੋਗ ਆ ਕਿ ਆਪਣਾ ਮਤਲਬ ਇਹ ਮਾਤਾ ਭਾਗੋ ਦੀ ਵਾਰਸ ਆ। ਆਪਾਂ ਨੂੰ ਸਾਰਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ। ਸਮਾਂ ਬਹੁਤ ਹੋ ਚੁੱਕਾ, ਬਹੁਤ ਗੱਲਾਂ ਕਰਨ ਵਾਲੀਆਂ, ਬਹੁਤ ਜੋ ਸਾਡੀ ਕੌਮ ਦੀਆਂ ਬਹੁਤ ਵੱਡੀਆਂ ਪੀੜਾਂ ਵਾ। ਬੰਦੀ ਸਿੰਘ ਸਾਡੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਬੈਠੇ ਆ, ਪਰ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਕਾਰਨ ਆ ਕਿ ਸਾਡੀ ਜਿਹੜੀ ਹਉਮੈ ਹੰਕਾਰ ਆ ਉਹ ਹੀ ਅੜਿੱਕਾ ਬਣ ਰਿਹਾ ਸਭ ਜਗ੍ਹਾ ਤੇ। ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਨੂੰ ਗੁਰੂ ਨੂੰ ਸਮਰਪਿਤ ਨਹੀਂ ਹੁੰਦੇ, ਗੁਰੂ ਤੋਂ ਸੇਧ ਨਹੀਂ ਲੈ ਕੇ ਆਪਣਾ ਜੀਵਨ ਜੀਂਦੇ, ਓਨਾ ਚਿਰ ਮੇਰਾ ਖਿਆਲ ਸਾਡੇ ਤੇ ਗੁਰੂ ਮਹਾਰਾਜ ਵੀ ਸ਼ਾਇਦ ਉਹ ਖੁਸ਼ ਨਹੀਂ ਹੋਣਗੇ। ਇਸ ਕਰਕੇ ਉਹਨਾਂ ਅਗਾੜੀ ਚਰਨਾਂ 'ਚ ਅਰਦਾਸ ਵੀ ਕਰੀਏ, ਸੱਚੇ ਪਾਤਸ਼ਾਹ ਤੁਸੀਂ ਸਾਡੇ ਤੇ ਤਰਸ ਕਰੋ। ਬਾਕੀ ਹਕੂਮਤੀ ਜ਼ਬਰ ਤੇ ਸਹਿ ਲਾਂਗੇ, ਜਿਹੜਾ ਸਾਡੇ ਆਪਣਿਆਂ ਵੱਲੋਂ ਵੀ ਕੀਤਾ ਜਾਂਦਾ ਕਿਸੇ ਵੇਲੇ, ਉਹ ਉਹ ਵੀ ਬੜੀ ਮਾੜੀ ਗੱਲ ਆ। ਇਸ ਕਰਕੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਲੱਖਾ ਸਿਧਾਣਾ ਜੀ ਉਹਨਾਂ ਦਾ, ਜਿੰਨੇ ਵੀ ਸੰਘਰਸ਼ੀ ਲੋਕ ਆ, ਨਵਦੀਪ ਆ, ਭਾਨਾ ਸਿੱਧੂ ਆ, ਜਿੰਨੇ ਵੀ ਪੰਜਾਬ ਦੀ ਗੱਲ ਚੁੱਕਦੇ ਆ ਅੱਗੇ ਹੋ ਕੇ, ਪੰਜਾਬ ਦੀ ਬੋਲੀ ਦੀ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਪ੍ਰਦੂਸ਼ਣ ਦੀ, ਪੰਜਾਬ ਦੀ ਖੇਤੀ ਦੀ, ਜਿਹੜੀ ਜ਼ਮੀਨ ਸਾਡੇ ਕੋਲ, ਸਾਨੂੰ ਜ਼ਮੀਨ ਸਾਡੇ ਕੋਲੋਂ ਖੋਹ ਕੇ ਜਿਹੜੀ ਸਾਡੀ ਸਰਦਾਰੀ ਨੂੰ ਚੈਲੰਜ ਕੀਤਾ ਜਾ ਰਿਹਾ। ਜਿੱਦਣ ਸਾਡੇ ਕੋਲ ਜ਼ਮੀਨ ਨਾ ਰਹੀ, ਉਦਣ ਸਾਡਾ ਸੱਭਿਆਚਾਰ ਵੀ, ਸਾਡਾ ਸਭ ਕੁਝ ਖਤਮ ਹੋ ਜਾਣਾ, ਕਿਉਂਕਿ ਜਿਹੜੇ ਸ਼ਹਿਰਾਂ 'ਚ ਉਹ ਚੀਜ਼ਾਂ ਕਾਬਜ ਹੋ ਗਈਆਂ ਤੇ ਉੱਥੇ ਦੇਖੋ ਕਿ ਆਪਣੇ ਪੰਜਾਬੀਆਂ ਦੀ ਹੋਂਦ ਹਸਤੀ ਇੱਕਦਮ ਖਤਮ ਹੋ ਚੁੱਕੀ ਆ। ਇਸ ਕਰਕੇ ਤੁਸੀਂ ਵੀ ਸਾਰੇ ਜਾਣੇ ਲੋਭ ਲਾਲਚ ਤੋਂ ਉੱਠੋ। ਇਹ ਨਾ ਹੋਵੇ ਸਾਨੂੰ ਆਹ ਕਰੋੜ ਦਿੰਦਾ ਤੇ ਦੋ ਕਰੋੜ ਦਿੰਦਾ, ਅਸੀਂ ਆਪਣੀਆਂ ਜ਼ਮੀਨਾਂ ਕਿਸੇ ਵੀ ਹਾਲਾਤ 'ਚ ਉਹਨਾਂ ਦਾ ਸੌਦਾ ਨਾ ਕਰੀਏ, ਉਹਨਾਂ ਨੂੰ ਵੇਚੀਏ ਨਾ। ਉਹ ਸਾਡੀਆਂ ਮਾਂ ਆਪਣੀ ਸਮਝੀਏ। ਸਾਡੇ ਪੁਰਖਿਆਂ ਤੋਂ ਅਸੀਂ ਤੇ ਬਣਾਈਆਂ ਨਹੀਂ, ਸਾਡੇ ਵੱਡਿਆਂ ਵਡੇਰਿਆਂ ਨੇ ਕਿੱਥੋਂ ਚੱਲ ਕੇ ਸਾਡੇ ਕੋਲ ਆਈਆਂ ਤੇ ਕਿੱਥੋਂ ਕਿੱਥੋਂ ਤੱਕ ਉਹਨਾਂ ਨੇ ਅੱਗੇ ਪਹੁੰਚਣਾ। ਇਸ ਕਰਕੇ ਆਪਾਂ ਇਸ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੀਏ, ਸਾਰੇ ਜਾਣੇ ਇੱਕ ਹੋ ਕੇ ਇਹਨਾਂ ਦਾ, ਆਪਣੇ ਕਿਸਾਨ ਯੂਨੀਅਨ ਆਗੂਆਂ ਦਾ ਜਿਹੜਾ ਇਹ ਮੋਰਚਾ, ਇਹ ਜਿਹੜੀ ਜ਼ਮੀਨ ਖੋਹਣ ਦਾ ਵਾ, ਇਹਦੇ ਵਾਸਤੇ ਵੀ ਇਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਤਕੜੇ ਹੋ ਕੇ ਲੜਾਈ ਲੜੋ, ਸਾਰੇ ਪੰਜਾਬੀ ਤੁਹਾਡਾ ਸਾਥ ਦੇਣਗੇ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਕਰਦਿਆਂ ਕੋਈ ਭੁੱਲ ਚੁੱਕ ਹੋਵੇ ਤਾਂ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।